ਬਹੁਤ ਸਵਾਗਤ ਹੈ ਜੀ। ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ ਜਿਹਦੇ ਤੇ ਗੱਲ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਨਵੀਂ ਤਰ੍ਹਾਂ ਦਾ punjab ਦੇ ਵਿੱਚ ਸ਼ਰਾਬ ਦੀ, ਗੈਰ ਕਾਨੂੰਨੀ ਸ਼ਰਾਬ ਦੀ, ਜ਼ਹਿਰੀਲੀ ਸ਼ਰਾਬ ਦੀ ਸਪਲਾਈ ਦਾ ਧੰਦਾ ਚੱਲ ਰਿਹਾ ਔਰ ਅੰਮ੍ਰਿਤਸਰ ਦੇ ਮਜੀਠੀਆ ਦੇ ਵਿੱਚ ਖਾਸ ਤੌਰ ਤੇ ਔਰ ਮਜੀਠੀਆ ਔਰ ਆਲੇ ਦੁਆਲੇ ਵੱਡੀ ਗਿਣਤੀ ਦੇ ਵਿੱਚ ਲੋਕ ਇਸੇ ਨਕਲੀ ਸ਼ਰਾਬ ਨਾਲ ਮਾਰੇ ਗਏ ਨੇ। ਹੋ ਕੀ ਰਿਹਾ? ਬਹੁਤ ਸਾਰੇ ਜਿਹੜੇ ਮਾਫੀਆ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਸ਼ਰਾਬ ਦੇ ਮਾਫੀਆ ਨਾਲ ਜੁੜੇ ਹੋਏ ਲੋਕ ਨੇ, ਅੱਜ ਕੱਲ੍ਹ ਛੋਟੇ-ਛੋਟੇ ਪਲਾਸਟਿਕ ਦੇ ਲਿਫਾਫੇ ਦਿੱਤੇ ਜਾਂਦੇ ਨੇ ਸ਼ਹਿਰਾਂ 'ਚ, ਪਿੰਡਾਂ 'ਚ। ਬਹੁਤ ਜਿਹੜੇ ਗਰੀਬ ਲੋਕ ਨੇ, ਜਿਹੜੇ ਸ਼ਰਾਬ ਦੇ ਆਦੀ ਵੀ ਨੇ ਜਾਂ ਜਿਨ੍ਹਾਂ ਨੇ ਸ਼ਰਾਬ ਪੀਣੀ ਪੀਣੀ ਹੈ, ਉਹ ਲੋਕ ਦਸ ਦਸ ਵੀਹ ਵੀਹ ਰੁਪਏ ਦੇ ਉਹ ਪਲਾਸਟਿਕ ਦੇ ਲਿਫਾਫਿਆਂ ਵਾਲੀ ਸ਼ਰਾਬ ਲੈ ਕੇ ਪੀ ਰਹੇ ਨੇ। ਅੱਜ ਕੱਲ੍ਹ ਯੂਪੀ ਬਿਹਾਰ ਤੋਂ ਆਏ ਹੋਏ ਸਾਡੇ ਲੋਕ ਵੀ ਕਾਫੀ ਇਹਦਾ ਸੇਵਨ ਕਰਦੇ ਨੇ। ਇਹ ਚੁੱਪ ਚਪੀਤੇ ਕੰਮ ਚੱਲਦਾ ਹੈ। ਸੋ ਜਦੋਂ ਤੱਕ ਵੱਡੀ ਗਿਣਤੀ ਦੇ ਵਿੱਚ ਮੌਤਾਂ ਨਹੀਂ ਹੁੰਦੀਆਂ ਤੇ ਇਸ ਤਰ੍ਹਾਂ ਦੇ ਜਿਹੜੇ ਮਾਫੀਆ ਨੈਟਵਰਕ ਨੇ, ਸਰਕਾਰਾਂ ਉਹਨਾਂ ਤੇ ਹੱਥ ਵੀ ਨਹੀਂ ਪਾਉਂਦੀਆਂ। ਹੁਣ ਮਜੀਠੀਆ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਹੁਣ ਤੱਕ ਸਤਾਰਾਂ ਮੌਤਾਂ ਹੋ ਚੁੱਕੀਆਂ ਨੇ। ਇਹ ਉਹ ਮੌਤਾਂ ਨੇ ਜਿਨ੍ਹਾਂ ਦਾ ਪਤਾ ਲੱਗ ਗਿਆ। ਕੀ ਕੁਝ ਹੋਰ ਲੋਕ ਵੀ ਨੇ ਜਿਨ੍ਹਾਂ ਨੇ ਇਸ ਨਕਲੀ ਸ਼ਰਾਬ ਦਾ ਸੇਵਨ ਕੀਤਾ ਸੀ? ਇੱਥੋਂ ਤੱਕ punjab ਦੇ ਮੁੱਖ ਮੰਤਰੀ bhagwant mann ਨੇ ਔਰ punjab ਦੀ ਪੁਲਿਸ ਨੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਹੈ, ਉਹਦੇ ਵਿੱਚ ਉਹ ਗੱਲ ਸਾਹਮਣੇ ਆਈ ਹੈ ਕਿ ਮੀਥੇਨੋਲ ਨਾਮ ਦਾ ਇੱਕ ਕੈਮੀਕਲ ਹੈ, ਉਹ ਆਨਲਾਈਨ ਮੰਗਾਇਆ ਜਾ ਰਿਹਾ ਸੀ, ਕਿਉਂਕਿ ਜਿਹੜੀ ਇਹ ਸ਼ਰਾਬ ਪੀਤੀ ਸੀ ਇਹਨਾਂ ਲੋਕਾਂ ਨੇ, ਜਦੋਂ ਉਹ ਬਰਾਮਦ ਕੀਤੀ ਗਈ ਤੇ ਟੈਸਟ ਵਗੈਰਾ ਹੋਏ ਤੇ ਪਤਾ ਲੱਗਿਆ ਕਿ ਮਿਥਨੋਲ ਨਾਂ ਦਾ ਇੱਕ ਕੈਮੀਕਲ ਹੈ। ਇਹਨਾਂ ਲੋਕਾਂ ਨੇ, ਜਿਹੜੇ ਫੜੇ ਗਏ ਨੇ ਨੌਂ ਦਸ ਲੋਕ, ਪੁਲਿਸ ਦੀ ਇਨਵੈਸਟੀਗੇਸ਼ਨ ਕਹਿੰਦੀ ਹੈ ਕਿ ਇਹਨਾਂ ਨੇ ਦਿੱਲੀਓਂ ਛੇ ਸੌ ਜਾਂ ਛੇ ਹਜ਼ਾਰ ਲੀਟਰ ਦਾ, ਛੇ ਸੌ ਲੀਟਰ ਦਾ ਆਨਲਾਈਨ ਆਰਡਰ ਵੀ ਦਿੱਤਾ ਹੋਇਆ ਸੀ ਵੀ ਹੋਰ ਆ ਜਾਵੇ, ਤੇ ਇਸ ਕੈਮੀਕਲ ਦੇ ਜ਼ਰੀਏ ਸ਼ਰਾਬ ਕੀਤੀ ਬਣਾਈ ਜਾਂਦੀ ਹੈ, ਜਿਹਨੂੰ ਛੋਟੇ ਛੋਟੇ ਪਲਾਸਟਿਕ ਦੇ ਲਿਫਾਫਿਆਂ 'ਚ ਪਾ ਕੇ ਦਸ ਦਸ ਰੁਪਏ, ਵੀਹ ਵੀਹ ਰੁਪਏ ਦਾ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਜਾਂ ਸ਼ਰਾਬ ਦੇ ਜਿਹੜੇ ਆਦੀ ਨੇ ਉਹਨਾਂ ਨੂੰ ਵੇਚ ਦਿੱਤਾ ਜਾਂਦਾ ਹੈ। ਸੋ ਇਹ ਇੱਕ ਨਵੀਂ ਤਰ੍ਹਾਂ ਦਾ ਜ਼ਹਿਰੀਲੀ ਮੋਮੀ ਲਿਫਾਫਿਆਂ ਦੇ ਵਿੱਚ ਸ਼ਰਾਬ ਪਾ ਕੇ ਜਿਹੜੀ ਵੇਚੀ ਜਾ ਰਹੀ ਹੈ, ਇਹਦੇ ਤੋਂ ਬਚਣ ਦੀ ਲੋੜ ਹੈ ਔਰ ਜਿਹੜੇ ਵੀ ਲੋਕ ਇਹਦਾ ਸੇਵਨ ਕਰਦੇ ਨੇ ਉਹ ਬੰਦ ਕਰਨ, ਔਰ ਜਿਨ੍ਹਾਂ ਦੇ ਪਰਿਵਾਰਾਂ ਨੂੰ ਪਤਾ ਹੈ ਕਿ ਉਹਨਾਂ ਦਾ ਪਰਿਵਾਰਕ ਮੈਂਬਰ ਵੀ ਮੋਮੀ ਸ਼ਰਾਬ, ਲਿਫਾਫੇ ਵਾਲੀ ਸ਼ਰਾਬ ਪੀਂਦਾ ਹੈ, ਉਹ ਵੀ ਤੁਰੰਤ ਰੋਕਿਆ ਜਾਵੇ, ਕਿਉਂਕਿ ਇਹ ਇੱਕ ਨਵੀਂ ਤਰ੍ਹਾਂ ਦੀ ਜ਼ਹਿਰੀਲੀ ਸ਼ਰਾਬ ਹੈ ਜਿਹੜੀ ਮੌਤਾਂ ਦਾ ਕਾਰਨ ਵੀ ਬਣਦੀ ਹੈ। ਸੋ ਸੋਲਾਂ ਸਤਾਰਾਂ ਮੌਤਾਂ ਇੱਥੇ ਹੋਈਆਂ ਨੇ। ਮੁੱਖ ਮੰਤਰੀ bhagwant mann ਤੁਰੰਤ ਮਜੀਠਾ ਹਲਕਾ ਪਹੁੰਚੇ, ਪਰਿਵਾਰਾਂ ਨੂੰ ਮਿਲੇ ਔਰ ਮੁੱਖ ਮੰਤਰੀ ਨੇ ਬਹੁਤ ਸਖਤ ਐਕਸ਼ਨ ਵੀ ਲਏ ਨੇ।
ਮਜੀਠੇ ਦਾ DSP, ਸੰਬੰਧਿਤ ਸਬ ਡਿਵੀਜ਼ਨ ਦਾ ਔਰ SHO ਬਰਖਾਸਤ ਕੀਤੇ ਗਏ ਨੇ। ਮੁੱਖ ਮੰਤਰੀ ਦੀ ਗੱਲ ਸੁਣ ਲਈਏ, ਫਿਰ ਇਹ ਗੱਲ ਨੂੰ ਅੱਗੇ ਵਧਾਉਂਦੇ ਹਾਂ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ, ਉਹ ਤੋਂ ਗਾਹਾਂ ਚੇਨ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ ਕਿੱਥੇ ਤੱਕ। ਛੇ ਸੌ ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ, ਮੈਥੇਨੋਲ ਸੀ ਉਹ। ਛੇ ਸੌ ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ। ਹੋਰ ਇਹ ਮੈਥੇਨੋਲ ਸੀ। ਕਈ ਵਾਰੀ ਉਹ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ ਬਹਿ ਜਾਂਦੇ, ਪਰ ਹੁਣ ਸਤਾਰਾਂ ਜਦੋਂ ਇਕੱਠੀਆਂ ਹੀ ਪਿੰਡਾਂ ਚ, ਚਾਰ ਪੰਜ ਪਿੰਡਾਂ ਚ ਹੋਈਆਂ, ਤਾਂ ਹੁਣ ਇਹ ਮਾਮਲਾ ਉੱਭਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਲ ਖੜਾਂਗੇ ਪਰਿਵਾਰ ਦੇ। ਇਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉਧਰ ਜੰਡਿਆਲਾ ਗੁਰੂ ਦੇ ਪਿੰਡਾਂ 'ਚ ਡੇਢ ਸੌ ਮੌਤਾਂ ਹੋਈਆਂ ਸੀ, ਬਿਲਕੁਲ ਸੇਮ ਲੱਛਣ ਉਹੀ ਨੇ। ਪਹਿਲਾਂ ਅੱਖਾਂ ਦੀ ਨਿਗਾਹ ਜਾਂਦੀ ਹੈ, ਫਿਰ ਮੂੰਹ ਚੋਂ ਝੱਗ ਆਉਂਦੀ ਹੈ। ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲ ਨੌਂ ਵਜੇ ਤੱਕ ਬੈਠਾ ਰਿਹਾ, ਦਸ ਦਸ ਵਜੇ ਮੇਰੇ ਕੋਲੋਂ ਗਿਆ, ਨੌਂ ਵਜੇ ਮੇਰੇ ਕੋਲ ਆਇਆ ਸੀ, ਦਸ ਵਜੇ ਗਿਆ ਤੇ ਸ਼ਾਮ ਪੰਜ ਵਜੇ ਮੌਤ ਹੋ ਗਈ। ਉਹ ਉਦੋਂ ਤੱਕ ਸਰੀਰ ਜਿਹੜਾ ਉਹਦਾ ਉਹ ਜ਼ਹਿਰ ਬ੍ਰੇਨ ਤੱਕ ਚਲੀ ਗਈ। ਸੋ ਬਹੁਤ ਮੰਦਭਾਗੀ ਘਟਨਾ ਹੈ।
ਸੋ ਪੰਜਾਬ ਦੇ ਡੀਜੀਪੀ ਨੇ ਉਚੇਚੇ ਤੌਰ ਤੇ ਇਸ ਪੂਰੇ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਨੇ ਔਰ ਇਹ ਕਿਹਾ ਜਾ ਰਿਹਾ ਹੈ ਕਿ ਨੌਂ ਤੋਂ ਦਸ ਦੇ ਕਰੀਬ ਜਿਹੜੇ ਲੋਕ ਨੇ ਉਹ ਫੜੇ ਗਏ ਨੇ, ਉਹਨਾਂ ਦੇ ਤਾਰ ਜਿਹੜੇ ਨੇ ਉਹ ਦਿੱਲੀ ਤੱਕ ਵੀ ਜੁੜੇ ਹੋਏ ਨੇ। ਸੋ ਇਹ ਜਿਹੜਾ ਗੈਰ ਕਾਨੂੰਨੀ ਕਾਰੋਬਾਰ ਹੈ, ਜਿਵੇਂ ਚਿੱਟਾ ਗੈਰ ਕਾਨੂੰਨੀ ਤੌਰ ਤੇ ਵੇਚਿਆ ਜਾਂਦਾ ਹੈ ਜਾਂ ਹੋਰ ਨਸ਼ੇ ਗੈਰ ਕਾਨੂੰਨੀ ਤੌਰ ਤੇ ਵੇਚੇ ਜਾਂਦੇ ਨੇ, ਸੋ ਇਹ ਸ਼ਰਾਬ ਦੀ ਸਪਲਾਈ ਵੀ ਪੈਰਲਲ ਗੈਰ ਕਾਨੂੰਨੀ ਤੌਰ ਤੇ ਪੰਜਾਬ ਦੇ ਪਿੰਡਾਂ ਤੱਕ ਇਹ ਨੈਟਵਰਕ ਪਹੁੰਚ ਚੁੱਕਿਆ ਹੈ। ਔਰ ਬੜਾ ਜ਼ਰੂਰੀ ਹੈ, ਜਦੋਂ ਯੁੱਧ ਨਸ਼ਿਆਂ ਦੇ ਵਿਰੁੱਧ ਹੈ ਤੇ ਸ਼ਰਾਬ ਵਾਲੇ ਪਾਸੇ ਵੀ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਧਿਆਨ ਦੇਣ। ਔਰ ਹਾਲਾਂਕਿ ਜਿਹੜੇ ਲੋਕ ਮਾਰੇ ਗਏ ਨੇ ਉਹਨਾਂ ਦੇ ਬਾਰੇ ਮੁੱਖ ਮੰਤਰੀ ਕਾਫੀ ਜ਼ਿਆਦਾ ਦੁਖੀ ਵੀ ਨੇ। ਹਾਲਾਂਕਿ ਵਿਰੋਧੀ ਧਿਰਾਂ bhagwant mann ਤੇ ਸਵਾਲ ਵੀ ਚੱਕ ਰਹੀਆਂ ਨੇ ਕਾਰਵਾਈ ਦੇ ਪੱਖੋਂ। ਸੋ ਸਾਰਿਆਂ ਦੀ ਗੱਲ ਸੁਣਾਉਂਦੇ ਹਾਂ ਇੱਕ ਵਾਰੀ, ਮੁੱਖ ਮੰਤਰੀ ਜਦੋਂ ਉੱਥੇ ਗਏ, ਪਰਿਵਾਰ ਨਾਲ ਦੁੱਖ ਵੰਡਾਇਆ ਤੇ ਕਿਹੜੇ-ਕਿਹੜੇ ਐਲਾਨ ਕੀਤੇ ਮੁੱਖ ਮੰਤਰੀ ਨੇ, ਇੱਕ ਵਾਰੀ ਸੁਣ ਲਈਏ।
ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਇਹ ਵੀ ਹੈਗਾ ਕਿ ਜ਼ਹਿਰਾਂ ਜਿਹੜੀਆਂ ਵੰਡ ਰਹੇ ਨੇ ਔਰ ਜੋ ਮੈਥੇਨੋਲ ਨੂੰ ਡਿਲੂਟ ਕਰਕੇ ਉਹ ਥੈਲੀਆਂ 'ਚ ਪਾ ਲੈਂਦੇ ਨੇ, ਪੈਕਟ ਜੇ ਬਣਾ ਲੈਂਦੇ, ਉਹਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ, ਉਹਦੀ ਕੋਈ ਕੁਝ ਨਹੀਂ, ਉਹ ਤਾਂ ਬਸ ਦਸ ਤੋਂ ਵੀਹ ਰੁਪਈਆਂ, ਦਸ ਤੋਂ ਵੀਹ ਰੁਪਈਆਂ ਦਾ ਉਹ ਉਹਨਾਂ ਨੂੰ ਦਿੰਦੇ ਆ। ਸੋ ਮਤਲਬ ਕੋਈ ਐਡਾ ਵੱਡਾ, ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਫਿਰ। ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ, ਦੋ ਦੋ ਅਸੀਂ ਐਕਸਾਈਜ਼ ਦੇ ਇੱਕ ਇੰਸਪੈਕਟਰ ਨੂੰ ਤੇ ਐਕਸਾਈਜ਼ ਨਾਲ ਸੰਬੰਧਿਤ ਹੋਰ ਅਫਸਰਾਂ ਨੂੰ ਦੋ ਨੂੰ ਅਸੀਂ ਸਸਪੈਂਡ ਵੀ ਕੀਤਾ। ਤੇ ਐਕਸਾਈਜ਼ ਦੇ ਇੱਕ ਤਾਂ ਇੱਥੋਂ ਦੇ, ਇੱਕ ਤਾਂ ਇੱਕ, ਆਪਣਾ ਜੋਰਵਾਲ ਜੀ ਹੋਣਗੇ, ਇੱਕ ਤਾਂ ਇੱਥੋਂ ਦੇ ਜਿਹੜੇ ਇੰਸਪੈਕਟਰ ਨੇ, ਐਕਸਾਈਜ਼ ਇੰਸਪੈਕਟਰ ਜਿਨ੍ਹਾਂ ਦੇ ਚੱਲਿਆ ਹੁੰਦਾ, ਇੱਕ ਜਿਹੜੇ ਅੰਮ੍ਰਿਤਸਰ ਨਾਲ ਰਿਲੇਟਡ ਐਕਸਾਈਜ਼ ਦੇਖਦੇ ਆ।
ਹਾਂਜੀ, ਲੋਕਲ DSP ਵੀ ਜਿਹੜੇ ਆ, ਉਹਨਾਂ ਨੂੰ ਉਹਨਾਂ ਨੂੰ ਵੀ ਅਸੀਂ, ਕਿਉਂਕਿ ਇਹ ਕੰਮ ਦੇਖੋ ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿ ਤੋਂ ਬਿਨਾਂ ਤਾਂ ਹੋ ਨਹੀਂ ਸਕਦਾ। ਐ ਕੌਣ ਹੈ ਸੜਕਾਂ ਤੇ ਲਈ ਫਿਰਦਾ ਹੋਊਗਾ ਜੀ? ਕੋਈ ਨਾ ਕੋਈ ਤਾਂ ਉਹਦਾ ਉਹਦਾ ਆਕਾ, ਕੋਈ ਮਾਈ ਬਾਪ ਹੁੰਦਾ।
ਸੋ ਇਹਦੇ ਰਾਜਨੀਤਿਕ ਪੱਖ ਵੀ ਸੁਣਦੇ ਹਾਂ। bhagwant mann ਨੇ ਜਿਹੜਾ ਆਪਣਾ ਪੱਖ ਦੇਣਾ ਸੀ, ਉਹਨਾਂ ਦਾ ਅਸੀਂ ਵਿਖਾਇਆ ਵੀ ਹੈ। ਬਿਕਰਮ ਸਿੰਘ ਮਜੀਠੀਆ ਦੀ ਗੱਲ ਵੀ ਸੁਣਦੇ ਹਾਂ, ਬਿਕਰਮ ਸਿੰਘ ਮਜੀਠੀਆ ਦਾ ਹਲਕਾ ਵੀ ਹੈ, ਔਰ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਵੀ ਸੁਣਦੇ ਹਾਂ, ਜਿਹੜੇ ਲੀਡਰ ਆਫ ਓਪੋਜੀਸ਼ਨ ਨੇ ਕਾਂਗਰਸ ਪਾਰਟੀ ਵੱਲੋਂ। ਪਰ ਡਾਕਟਰ ਦੀ ਗੱਲ ਜ਼ਰੂਰ ਸੁਣ ਲਈਏ। ਡਾਕਟਰ ਨੇ ਬਹੁਤ ਮਹੱਤਵਪੂਰਨ ਗੱਲਾਂ ਦਾ ਖੁਲਾਸਾ ਕੀਤਾ ਹੈ, ਸੋ ਜਾਣਕਾਰੀ ਪੱਖੋਂ ਵੀ ਇਹ ਗੱਲ ਸੁਣਨੀ ਬਹੁਤ ਜ਼ਰੂਰੀ ਹੈ।
ਉਦੋਂ ਇਹ ਪਤਾ ਲੱਗਾ ਵੀ ਟੋਟਲ ਉੱਥੇ ਬਾਰਾਂ ਡੈਥਸ ਹੋਈਆਂ ਤੇ ਤਿੰਨ ਬਾਡੀਜ਼ ਦਾ ਕੱਲ੍ਹ ਹੀ ਸ਼ਾਮੀ ਉੱਥੇ ਸੰਸਕਾਰ ਵਗੈਰਾ ਕਰ ਦਿੱਤਾ ਗਿਆ। ਇਹ ਡੈਥ ਜਿਹੜੀਆਂ ਡਿਫਰੈਂਟ ਡਿਫਰੈਂਟ ਪਿੰਡਾਂ 'ਚ ਹੋਈਆਂ ਐਂਡ ਜਿਹੜਾ ਨਿਊਕਲੀਅਸ ਹੈ, ਸੋਰਸ ਜਿੱਥੋਂ ਉਹਨਾਂ ਨੇ ਸ਼ਰਾਬ ਪੀਤੀ ਆ, ਉਹ ਸ਼ਾਇਦ ਇੱਕ ਹੀ ਆ ਥਰੀਏਵਾਲ, ਤੇ ਕੁਝ ਥਰੀਏਵਾਲ ਪਿੰਡ ਦੀਆਂ ਵੀ ਮੌਤਾਂ ਹੋਈਆਂ। ਤੇ ਉਸੇ ਵੇਲੇ ਸਾਡੀਆਂ ਚਾਰ ਐਂਬੂਲੈਂਸਸ ਗਈਆਂ ਤੇ ਦੋ ਦੋ ਤਿੰਨ ਤਿੰਨ ਕਰਕੇ ਨੌ ਬਾਡੀਜ਼ ਜਿਹੜੀਆਂ ਚਾਰ ਸਾਢੇ ਚਾਰ ਵਜੇ ਤੱਕ ਸਾਡੇ ਕੋਲ ਸ਼ਿਫਟ ਹੋ ਗਈਆਂ। ਉਹਦੇ ਲਈ DSP ਸਾਹਿਬ ਦੇ ਨਾਲ ਜਾ ਕੇ, ਕਿਉਂਕਿ ਸਾਡੀ ਜਿਹੜੀ ਮੋਰਚਰੀ ਆ ਇਹ ਜ਼ਿਆਦਾਤਰ ਫੁੱਲ ਰਹਿੰਦੀ ਆ, ਛੇ ਬਾਡੀਜ਼ ਰੱਖਣ ਦੀ ਜਗ੍ਹਾ ਹੈਗੀ ਆ ਤੇ ਰਾਤੀ ਵੀ ਇਹ ਫੁੱਲ ਹੀ ਸੀਗੀ ਵੀ ਆਲਰੇਡੀ ਕੁਝ ਲਵਾਰਸ ਲਾਸ਼ਾਂ ਜਾਂ ਕੁਝ ਹੋਰ ਡੈਡ ਬਾਡੀਜ਼ ਪਈਆਂ ਹੁੰਦੀਆਂ ਇੱਥੇ, ਤੇ ਉਹ ਫਿਰ ਉਹਨਾਂ ਨੌ ਬਾਡੀਜ਼ ਰੱਖਣ ਲਈ ਸਾਡੇ ਕੋਲ ਜਗ੍ਹਾ ਨਹੀਂ ਸੀ। ਲੇਕਿਨ ਘਟਨਾ ਹੀ ਇਹੋ ਜਿਹੀ ਦਰਦਨਾਕ ਸੀਗੀ। ਫਿਰ DSP ਸਾਹਿਬ ਦੇ ਮਿਲ ਕੇ ਤੇ ਅਸੀਂ ਪੰਜ ਕੁ ਵਜੇ ਬਰਫ਼ ਦਾ ਪ੍ਰਬੰਧ ਕੀਤਾ, ਕਿਉਂਕਿ ਮੌਸਮ ਥੋੜਾ ਗਰਮ ਆ ਤੇ ਬਾਡੀ।
ਸਾਨੂੰ ਕੱਲ੍ਹ ਰਾਤ ਇਨਫੋਰਮੇਸ਼ਨ ਆਂਦੀ ਹੈ ਕਿ ਜਿਹੜੇ ਮਜੀਠੇ ਥਾਣੇ ਦੇ ਚਾਰ ਪਿੰਡ ਨੇ, ਪਿੰਡ ਭੰਗਾਲੀ, ਪਿੰਡ ਮਰੜੀ, ਪਿੰਡ ਪਤਾਲਪੁਰੀ ਤੇ ਥੀਰੇਵਾਲ, ਇਹਨਾਂ 'ਚ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ। Police party immediately on the instructions of government immediately action ਚਾਹੁੰਦੇ ਹੋਏ ਅਸੀਂ ਚਾਰ ਲੋਕੀ ਜਿਹੜੇ ਇੱਥੇ ਚਾਰਾਂ ਪਿੰਡਾਂ 'ਚੋਂ ਜਿਹੜੇ ਇਹ ਲੋਕਾਂ ਨੂੰ ਸ਼ਰਾਬ ਜਿਹੜੀ ਡਿਸਟ੍ਰੀਬਿਊਟ ਕਰ ਰਹੇ ਸੀ, ਅਸੀਂ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਦੋਂ ਪੁੱਛਤਾਛ ਕੀਤੀ, ਅਸੀਂ ਇਹ ਪਤਾ ਕੀਤਾ ਕਿ ਇੱਕ ਪ੍ਰਭਜੀਤ ਨਾਂ ਦਾ ਵਿਅਕਤੀ ਹੈ ਜੋ ਇਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਸੀਗਾ। ਇਹਨੇ ਪੰਜਾਹ ਲੀਟਰ ਮੈਥੇਨੋਲ ਇਹਨੂੰ ਸਪਲਾਈ ਕੀਤੀ ਗਈ। ਇਹਨੇ ਪੰਜਾਹ ਲੀਟਰ ਨੂੰ ਡਾਈਲਿਊਟ ਕਰਕੇ ਇੱਕ ਸੌ ਵੀਹ ਲੀਟਰ ਬਣਾਇਆ, ਛੋਟੇ ਛੋਟੇ ਪੈਕਟਾਂ 'ਚ, ਦੋ ਦੋ ਲੀਟਰ ਦੇ ਪੈਕਟਾਂ 'ਚ ਇਹਨੇ ਅੱਗੇ ਡਿਸਟ੍ਰੀਬਿਊਟ ਕੀਤਾ। ਅਸੀਂ ਉਹ ਕੱਲਾ ਕੱਲਾ ਪੈਕੇਟ ਟਰੇਸ ਕਰ ਰਹੇ ਹਾਂ। ਸਹੀ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਅਸੀਂ ਇਹ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ।
ਸੋ ਜਿਨ੍ਹਾਂ ਲੋਕਾਂ ਕੋਲੇ ਵੀ ਹਲੇ ਇਹ ਪੈਕੇਟ ਪਏ ਨੇ, ਸੋ ਉਹਨਾਂ ਸਾਰਿਆਂ ਤੱਕ ਇਹ ਗੱਲ ਪਹੁੰਚ ਜਾਣੀ ਚਾਹੀਦੀ ਹੈ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੀ ਨਕਲੀ ਕੈਮੀਕਲ ਵਾਲੀ ਜਿਹੜੀ ਸ਼ਰਾਬ ਦੇ ਪੈਕੇਟ ਹੈ ਉਹ ਵੰਡੇ ਗਏ ਸੀ। ਹੁਣ ਰਾਜਨੀਤਿਕ ਤੌਰ ਦੇ ਉੱਤੇ ਮਾਮਲਾ ਬਹੁਤ ਜ਼ਿਆਦਾ ਗਰਮ ਹੋ ਗਿਆ ਔਰ bhagwant mann ਦੇ ਸਭ ਤੋਂ ਵੱਡੇ ਵਿਰੋਧੀ ਬਿਕਰਮ ਮਜੀਠੀਆ ਹਮਲਾਵਰ ਹੋ ਗਏ ਨੇ। ਉਹਨਾਂ ਦੇ ਹਲਕੇ ਦੇ ਵਿੱਚ ਇਹ ਕਾਂਡ ਹੋਇਆ। ਪੁਰਾਣੇ ਕਾਂਡ ਵੀ ਬਿਕਰਮ ਮਜੀਠੀਆ ਯਾਦ ਕਰਾ ਰਹੇ ਨੇ। ਇੱਕ ਵਾਰੀ ਸੁਣ ਲਈਏ ਬਿਕਰਮ ਸਿੰਘ ਮਜੀਠੀਆ ਦੀ ਗੱਲ।
ਔਰ ਵੇਖੋ, ਸੀਐਮ ਸਾਹਿਬ ਆਣਗੇ, ਦੁੱਖ ਸਾਂਝਾ ਕਰਨਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਫੇਲੀਅਰ ਕਿਹਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ, ਨਸ਼ੇ ਦੇ ਖਿਲਾਫ ਆਪਦੀ ਮੁਹਿੰਮ ਚਲਾ ਰਹੇ ਸੀ, ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ।
ਇਕੱਤੀ ਮਈ ਤੱਕ ਕਿਹਾ ਸੀ ਨਸ਼ਾ ਮੁਕਤ punjab ਬਣਾਵਾਂਗੇ ਜੀ।
ਔਰ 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 ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ? ਕਿ ਉਹਨਾਂ ਦੀ, ਕਿਉਂਕਿ ਉਹ ਜਿਹੜੇ ਇਹਨਾਂ ਦੀ ਡੈਥ ਹੋਈ ਆ, ਉਹਨਾਂ ਦੇ ਬ੍ਰੈਡ ਅਰਨਰ ਸੀ, ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦਾ ਗੁਜ਼ਰ ਹੁੰਦਾ ਸੀ, ਔਰ ਉਸ ਉਹਨਾਂ ਦੀ ਕਿਵੇਂ ਬਾਂਹ ਫੜੋਗੇ? ਕੰਪਨਸੇਸ਼ਨ ਕੀ ਦਿਓਗੇ? ਮੈਂ ਤਾਂ ਸਵੇਰੇ ਮੰਗ ਕੀਤੀ ਹੈ, ਮੈਂ ਕੰਪਨਸੇਸ਼ਨ ਦਿਓ ਪੱਚੀ ਲੱਖ। ਔਰ ਮੈਂ ਕਿਉਂ ਕੀਤੀ ਹੈ, ਮੈਂ ਤੁਹਾਨੂੰ ਇਹ ਦੱਸ ਦਿਆਂ। ਗਿਆਰਾਂ ਹਜ਼ਾਰ ਕਰੋੜ ਰੈਵਨਿਊ ਇਹ ਕਮਾ ਰਿਹਾ ਜੀ ਸ਼ਰਾਬ ਤੋਂ, ਆਮਦਨ ਇਹਨਾਂ ਦੀ ਗਿਆਰਾਂ ਹਜ਼ਾਰ ਕਰੋੜ, ਤੇ ਜੇ ਪੱਚੀ ਪੱਚੀ ਲੱਖ ਦੇ ਵੀ ਦਿੱਤਾ ਪੰਦਰਾਂ ਜੀਆਂ ਦੇ ਪਰਿਵਾਰਾਂ ਨੂੰ, ਤੇ ਇਹਨਾਂ ਦਾ ਪੰਜ ਕਰੋੜ ਨਹੀਂ ਬਣਦਾ ਇਹਨਾਂ ਦਾ। ਜਦ ਤੁਸੀਂ ਆਮਦਨ ਕਰ ਰਹੇ ਹੋ। ਔਰ ਤੁਸੀਂ ਵੱਡੀ ਗੱਲ ਵੇਖੋ, ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ। ਇਹ ਨਜਾਇਜ਼ ਸ਼ਰਾਬ ਵਿਕ ਕਿਉਂ ਰਹੀ ਹੈ? ਕਿਉਂਕਿ ਨਹੀਂ, ਮਜਬੂਰੀ ਕਿਉਂ? ਕਿਉਂਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ, ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ, ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ, ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ, ਉਹਨਾਂ ਦੇ ਪਾਰਟਨਰ ਨੇ, ਸਾਰਾ ਹੀ ਪਰਦਾ ਫਾਸ਼ ਹੋਊਗਾ, ਲੋਕ ਆਪ ਦੱਸਣਗੇ। ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ, ਫਿਰ ਉਹ ਦੂਜੀ ਸ਼ਰਾਬ ਵੱਲ ਹੋ ਗਏ ਤੇ ਅੱਜ ਨੁਕਸਾਨ ਹੋ ਗਿਆ। ਮੈਂ ਨੌਕਰੀ ਦੀ, ਕੰਪਨਸੇਸ਼ਨ ਦੀ, ਕਾਰਵਾਈ ਦੀ, ਪਰਚੇ ਦਰਜ ਕਰਨ ਦੀ ਮੰਗ ਕਰਦਾ। ਔਰ ਇਹਦੇ 'ਚ ਕਿ ਇਕੱਲਾ ਛੋਟੇ ਅਫਸਰਾਂ ਦੇ ਗਾਜ ਡਿੱਗਣ ਨਾਲ ਕੁਝ ਨਹੀਂ ਹੋਣਾ, ਮਸਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ।
ਸੋ ਬਿਕਰਮ ਮਜੀਠੀਆ ਪੱਚੀ ਪੱਚੀ ਲੱਖ ਰੁਪਏ ਦੀ ਡਿਮਾਂਡ ਕਰ ਰਹੇ ਨੇ ਪਰਿਵਾਰ ਦੇ ਲਈ ਮਦਦ ਦੀ, ਔਰ bhagwant mann ਨੇ ਦਸ ਦਸ ਲੱਖ ਰੁਪਏ ਦਾ ਐਲਾਨ ਕਰ ਦਿੱਤਾ। ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਹੁਕਮ ਦਿੱਤੇ ਨੇ ਕਿ ਉਹ ਸਾਰੇ ਪਰਿਵਾਰਾਂ ਨੂੰ ਮਿਲ ਕੇ ਉਹਨਾਂ ਦੇ ਵੇਰਵੇ ਸਰਕਾਰ ਤੱਕ ਪਹੁੰਚਣ, ਤਾਂ ਕਿ ਉਹਨਾਂ ਨੂੰ ਵਿੱਤੀ ਮਦਦ ਔਰ ਜਿਹੜੇ ਪਰਿਵਾਰਕ ਮੈਂਬਰ ਸਮਰੱਥ ਨੇ ਨੌਕਰੀਆਂ ਦੇ ਲਈ, ਉਹਨਾਂ ਬਾਰੇ ਨੌਕਰੀ ਦਾ ਵਿਚਾਰ ਸਰਕਾਰ ਕਰੇਗੀ। ਪਰ ਗੱਲ ਇੱਥੇ ਹੀ ਖਤਮ ਨਹੀਂ। ਇਹ ਮੁੱਦਾ ਸੱਚਮੁੱਚ ਹੀ ਬਹੁਤ ਵੱਡਾ ਹੈ ਔਰ ਪੂਰੇ punjab ਦੇ ਵਿੱਚ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। punjab ਦੇ ਵਿੱਚ ਸ਼ਰਾਬ ਦੀਆਂ ਕੀਮਤਾਂ ਵੀ ਪਿਛਲੇ ਸਾਲ ਨਾਲੋਂ ਵੱਧ ਗਈਆਂ ਨੇ। ਸੋ ਜਦੋਂ ਸ਼ਰਾਬ ਗਰੀਬ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਰਹੀ ਹੈ ਤੇ ਫਿਰ ਜਿਹੜਾ ਮਾਫੀਆ ਉਹਦਾ ਦਾਅ ਲੱਗਦਾ ਹੈ, ਉਹ ਨਕਲੀ ਸ਼ਰਾਬ ਬਣਾ ਕੇ ਵੇਚਦਾ ਹੈ, ਕਿਉਂਕਿ ਜਿਹੜੇ ਸ਼ਰਾਬ ਪੀਣ ਦੇ ਆਦੀ ਨੇ ਜਾਂ ਜਿਹੜੇ ਸ਼ਰਾਬ ਤੋਂ ਬਿਨਾਂ ਨਹੀਂ ਰਹਿ ਸਕਦੇ, ਉਹ ਸ਼ਿਕਾਰ ਬਣਦੇ ਨੇ। ਔਰ ਜ਼ਿਆਦਾਤਰ ਗਰੀਬ ਲੋਕ ਜਿਹੜੇ ਜ਼ਿਆਦਾ ਪੈਸੇ ਨਾ ਹੋਣ ਕਰਕੇ ਸਸਤੀ ਸ਼ਰਾਬ ਦੇ ਲਾਲਚ ਦੇ ਵਿੱਚ ਇਸ ਜ਼ਹਿਰੀਲੀ ਸ਼ਰਾਬ ਦੇ ਚੰਗਲ 'ਚ ਫਸ ਜਾਂਦੇ ਨੇ। ਇਹ ਬੜਾ ਮਹੱਤਵਪੂਰਨ ਹੈ। ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਵੀ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦੀ ਗੱਲ ਵੀ ਸੁਣ ਲਈਏ।
ਜੱਜਸ ਕਿੱਥੇ ਸੀ? ਆ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ।
ਜਿਸ ਕਿੱਥੇ ਸੀ? ਆ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ ਜੀ। ਇਸ ਤੋਂ ਵੱਡੀ ਅਨਫੋਰਚੂਨੇਟ ਗੱਲ ਕੀ? ਗਰੀਬ ਲੋਕ ਨੇ ਵਿਚਾਰੇ ਸਾਰੇ। ਕ੍ਰੀਮੇਸ਼ਨ, ਹੁਣ ਇਸ ਗੱਲ ਦਾ ਤੇ ਮੈਨੂੰ ਵੀ ਬਾਹਰ ਇਹ ਦੱਸਿਆ ਗਿਆ ਕਿ ਜਿਹੜੇ ਉਹਦੇ ਚ ਪੋਸਟਮਾਰਟਮ ਕਰਾਏ ਗਏ, ਨਹੀਂ ਕਰਾਏ ਗਏ, ਇਹ ਤਾਂ ਹੁਣ ਸਰਕਾਰ ਹੀ ਦੱਸੇਗੀ ਜੀ। Do they want to do they want to cover it up? ਇਹ ਤੇ ਹੁਣ ਵੇਖੋ, ਮੈਂ ਕੁਝ ਨਹੀਂ ਇਹਦੇ ਤੇ ਕਹਿ ਸਕਦਾ। ਮੈਨੂੰ ਤੇ ਜੋ ਤੁਸੀਂ ਦੱਸ ਰਹੇ ਹੋ, ਮੈਂ ਉਹ ਹੀ ਗੱਲ ਕਹਿ ਰਿਹਾ, ਪਰ ਸਾਰੀ ਚੀਜ਼ ਦੀ ਤਹਿਕੀਕਾਤ ਇਮਾਨਦਾਰੀ ਨਾਲ ਹੋਣੀ ਚਾਹੀਦੀ। ਮੈਂ ਇੰਨੀ ਗੱਲ ਚੀਫ ਮਿਨਿਸਟਰ ਨੂੰ ਕਹੂੰਗਾ, ਜੇ ਇੱਥੇ ਆਏ ਹੋ, ਇਮਾਨਦਾਰੀ ਨਾਲ ਤਹਿਕੀਕਾਤ ਕਰਿਓ। ਜੋ ਆਦਤਾਂ ਨੇ ਕਿ ਇੱਥੇ ਆਣਾ, ਗੱਲਬਾਤ ਕਰਨੀ, ਫੇਰ ਲੋਕਾਂ ਨੂੰ ਵਾਅਦੇ ਕਰਨੇ, ਵਾਅਦਾ ਖਿਲਾਫੀ ਕਰਨੀ ਤੇ ਫਿਰ ਚਲੇ ਜਾਣਾ, ਉਹਦਾ ਕੋਈ ਮਕਸਦ ਨਹੀਂ।
ਸੋ ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ। ਦੇਖਦੇ ਹਾਂ Punjab ਦੀ ਪੁਲਿਸ ਕਿਸ ਮਕਾਮ ਤੱਕ ਪਹੁੰਚਦੀ ਹੈ, ਪਰ ਸਭ ਨੂੰ ਜਾਗਰੂਕ ਕਰਨ ਦੀ ਲੋੜ ਹੈ, ਸਭ ਨੂੰ ਇਹ ਜਾਣਕਾਰੀ ਦੇਣ ਦੀ ਲੋੜ ਹੈ ਕਿ ਅਗਰ ਸ਼ਰਾਬ ਪੀਣੀ ਹੈ, ਅਗਰ ਸ਼ਰਾਬ ਬਿਨਾਂ ਨਹੀਂ ਰਹਿ ਸਕਦੇ, ਤੇ ਜ਼ਹਿਰੀਲੀ ਸ਼ਰਾਬ, ਸਸਤੀ ਸ਼ਰਾਬ, ਕਿਸੇ ਗੈਰ ਕਾਨੂੰਨੀ ਵਿਅਕਤੀ ਤੋਂ ਸ਼ਰਾਬ ਲੈ ਕੇ ਨਹੀਂ ਪੀਣੀ। ਹਾਲਾਂਕਿ ਆਨਲਾਈਨ ਸ਼ਰਾਬ ਅਲਾਉਡ ਨਹੀਂ ਹੈ, ਪਰ ਇਹ ਲੋਕ ਇੱਕ ਤਰੀਕੇ ਨਾਲ ਹੋਮ ਡਿਲੀਵਰੀ ਦਿੰਦੇ ਨੇ ਛੋਟੇ ਛੋਟੇ ਪੈਕਟਾਂ 'ਚ, ਛੋਟੇ ਛੋਟੇ ਲਿਫਾਫਿਆਂ ਦੇ ਵਿੱਚ। ਸੋ ਸਾਰੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਜ਼ਿੰਦਗੀਆਂ ਬਚਾਈਆਂ ਜਾ ਸਕਣ। ਸੋ ਫਿਲਹਾਲ ਇਸ ਪੂਰੇ ਮਾਮਲੇ ਤੇ ਨਜ਼ਰ ਬਣਾ ਕੇ ਰੱਖਾਂਗੇ। ਜਿਹੜੇ ਵੀ ਨਵੇਂ ਅਪਡੇਟ ਹੋਣਗੇ, ਆਪਾਂ ਜ਼ਰੂਰ ਸਾਂਝੇ ਕਰਾਂਗੇ। ਬਹੁਤ ਧੰਨਵਾਦ।